ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ।
ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ, ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ, ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ, ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ, ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ।
ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ।
ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ।
ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ, ਨਾਮ ਜਪਤ ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸਬਰ ਤਤ ਬੇਤੇ। ਜਪ ਤਪ ਅਖੰਡਲੀ, ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦ, ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ।
ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਿਆਣ ਮਹੱਲਾ ਪੰਜਵਾਂ। ਗੁਰ ਨਾਦ ਧੁਨ ਆਨੰਦ ਬੇਦ ਕਥਤ ਸੁਨਤ ਮੁਨ ਜਨ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸਬਰ ਤਤ ਬੇਤੇ ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛ ਦੁਖ ਨਾ ਡੰਡਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।